ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਨਵੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ, ਜਿਹੜੀ ਕਿ ਭਾਰਤ ਦੇ ਪੈਂਤੀ ਕਰੋੜ ਦੇ ਕਰੀਬ ਪੈਨਸ਼ਨਰਾਂ ਦੇ ਨਾਲ, ਉਹਨਾਂ ਦੇ ਭਵਿੱਖ ਦੇ ਨਾਲ ਜੁੜੀ ਹੋਈ ਹੈ। ਸੋ ਪੂਰੀ ਜਾਣਕਾਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਹਾਈਪ ਅਤੇ ਸ਼ੇਅਰ ਕਰ ਦਿਆ ਜੇ। ਬੈਲ ਆਈਕਨ ਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ ਜੀ। ਸੋ ਜਾਣਕਾਰੀ ਆਰੰਭ ਕਰਦੇ ਹਾਂ ਕਿ ਭਾਰਤ ਦੇ ਵਿੱਚ E P F O, Employees Provident Fund Organisation, ਜਿਸ ਨੂੰ ਕਰਮਚਾਰੀ ਭਵਿੱਖ ਨਿਧੀ ਸੰਗਠਨ ਕਿਹਾ ਜਾਂਦਾ ਹੈ, ਉਹਦੇ ਵੱਲੋਂ ਪੰਜ ਵੱਡੇ ਬਦਲਾਅ ਕੀਤੇ ਗਏ ਨੇ। ਜਿਹੜੇ ਵੀ ਕਰਮਚਾਰੀ ਅਰਧ ਸਰਕਾਰੀ ਜਾਂ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਨੌਕਰੀ ਕਰਦੇ ਨੇ ਜਾਂ ਕਰ ਚੁੱਕੇ ਨੇ, ਤਾਂ ਉਹਨਾਂ ਨੂੰ ਜਿਹੜੀ ਜਿਹੜਾ ਉਹਨਾਂ ਦਾ ਪ੍ਰੋਵੀਡੈਂਟ ਫੰਡ ਕੱਟਦਾ, ਸੋ ਉਹਦੇ ਤੇ ਬਾਅਦ ਦੇ ਵਿੱਚ ਜਿਹੜੀ ਪੈਨਸ਼ਨ ਲੱਗਦੀ ਹੈ, ਸੋ ਉਹਦੇ ਵਿੱਚ ਕਾਫੀ ਜਿਹੜੇ ਬਦਲਾਅ ਕੀਤੇ ਗਏ ਨੇ, ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਉਹ ਮੈਂ ਤੁਹਾਡੇ ਨਾਲ ਜਿਹੜੇ ਸਾਂਝੇ ਕਰਦਾ। ਬੇਸ਼ੱਕ ਇਹ ਜਿਹੜੇ ਸਰਕਾਰ ਵੱਲੋਂ ਫੈਸਲੇ ਲਏ ਜਾ ਰਹੇ ਨੇ, ਇਹ ਇਲੈਕਸ਼ਨ ਦੇ ਨਾਲ ਇਹਨਾਂ ਦਾ ਕਨੈਕਸ਼ਨ ਹੈਗਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਦਿੱਲੀ ਇਲੈਕਸ਼ਨ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਜਿਹੜਾ ਪੇ ਕਮਿਸ਼ਨ ਦਾ ਐਲਾਨ ਕੀਤਾ ਸੀ ਅਤੇ ਉਸ ਸਮੇਂ ਜਿਹੜਾ ਇਨਕਮ ਟੈਕਸ ਸਲੈਬ ਨੂੰ ਵਧਾ ਕੇ ਬਾਰਾਂ ਲੱਖ ਕੀਤਾ ਗਿਆ ਸੀ। ਤਾਂ ਉਸੇ ਤਰ੍ਹਾਂ ਹੀ ਹੁਣ ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਹੁਣ ਵੀ ਸਰਕਾਰ ਵੱਲੋਂ ਜਿਹੜੇ ਐਲਾਨ ਕੀਤੇ ਜਾ ਰਹੇ ਨੇ। ਗੱਲ ਇਹ ਹੈ ਕਿ ਉਹ ਸਰਕਾਰ ਨੇ ਆਪਣਾ ਫਾਇਦਾ ਵੇਖਣਾ ਹੁੰਦਾ ਕਿ ਵੋਟਾਂ ਉਹਨਾਂ ਨੂੰ ਕਦੋਂ ਪੈਣੀਆਂ ਤੇ ਕੀ ਉਹਨੇ ਉਹਦਾ ਲਾਭ ਲੈਣਾ, ਪਰ ਕਰਮਚਾਰੀਆਂ ਨੂੰ ਇਹਨਾਂ ਦਾ ਫਾਇਦਾ ਜਾਂ ਨੁਕਸਾਨ ਹੈ, ਇਹ ਤੁਸੀਂ ਆਪ ਸਮਝਣਾ। ਮੈਂ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਮੇਰੇ ਤੱਕ ਇਹ ਜਾਣਕਾਰੀ ਆਈ ਸੀ ਕਿ ਸਾਨੂੰ ਪਤਾ ਹੋਵੇ ਕਿ E P F O ਦੇ ਵਿੱਚ ਜਿਹੜੇ ਹੁਣ ਕੀ ਕੀ ਬਦਲਾਅ ਹੋਣ ਜਾ ਰਹੇ ਨੇ, ਉਹਦੇ ਨਾਲ ਕਰਮਚਾਰੀਆਂ ਦੇ ਭਵਿੱਖ ਦੇ ਵਿੱਚ ਕੀ ਜਿਹੜਾ ਉਹਨਾਂ ਤੇ ਇਹਦਾ ਪ੍ਰਭਾਵ ਪਏਗਾ। ਪਹਿਲਾ ਬਦਲਾਅ ਇਹ ਹੈ ਕਿ ਜਿਹੜੀ E P F O ਦੇ ਰਾਹੀਂ ਪੈਨਸ਼ਨ ਮਿਲਦੀ ਸੀ, ਉਹ ਪਹਿਲਾਂ ਲਾਸਟ ਡਰਾਨ ਸੈਲਰੀ ਦੇ ਆਧਾਰ ਤੇ ਤੈਅ ਹੁੰਦੀ ਸੀ, ਪਰ ਹੁਣ ਉਹ ਆਖਰੀ ਸੱਠ ਮਹੀਨਿਆਂ ਦੀ ਤਨਖਾਹ ਦੇ ਐਵਰੇਜ ਦੇ ਆਧਾਰ ਤੇ ਕੱਢੀ ਜਾਏਗੀ। ਪਰ ਆਖਰੀ ਜਿਹੜੇ ਪੰਜ ਸਾਲ ਹੋਣਗੇ, ਉਹਨਾਂ ਦੀ ਪੂਰੀ ਜਿਹੜੀ ਸੈਲਰੀ ਹੈ, ਉਹਦਾ ਉਹਦੀ ਜਿਹੜੀ ਐਵਰੇਜ ਕੱਢੀ ਜਾਏਗੀ, ਉਹਦੇ ਆਧਾਰ ਤੇ ਜਿਹੜੀ ਪੈਨਸ਼ਨ ਹੈ ਉਹ ਫਰਕ ਪਏਗਾ। ਦੂਜਾ ਵੱਡਾ ਬਦਲਾਅ ਇਹਦੇ ਵਿੱਚ ਇਹ ਕੀਤਾ ਗਿਆ ਕਿ ਜਿਹੜੀ ਪੈਨਸ਼ਨ ਲੈਣ ਦੀ ਲਿਮਟ ਹੈ, ਪਹਿਲਾਂ ਪਝੱਤਰ ਸੌ ਤੱਕ ਸੀ, ਉਹਨੂੰ ਵਧਾ ਕੇ ਹੁਣ ਦੁੱਗਣੀ ਕਰ ਦਿੱਤਾ ਗਿਆ। ਪੰਦਰਾਂ ਹਜ਼ਾਰ ਰੁਪਏ ਜਿਹੜੀ E P F ਦੀ ਪੈਨਸ਼ਨ ਦੀ ਲਿਮਟ ਜਿਹੜੀ ਉਹ ਕਰ ਦਿੱਤੀ ਹੈ। ਇਹ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਇਹ ਜਿਹੜਾ ਬਦਲਾਅ ਕੀਤਾ ਗਿਆ। ਬੇਸ਼ੱਕ ਦੇਸ਼ ਦੇ ਕਰੋੜਾਂ ਪੈਨਸ਼ਨਰ ਜਿਨ੍ਹਾਂ ਦੀ ਪੈਨਸ਼ਨ ਹਜ਼ਾਰ, ਪੰਦਰਾਂ ਸੌ ਭਾਵ ਪਝੱਤਰ ਸੌ ਤੋਂ ਘੱਟ ਹੈ, ਉਹ ਵੀ ਬੜੇ ਚਿਰ ਤੋਂ ਮੰਗਾਂ ਮੰਗ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਦੇ ਸਬੰਧ ਵਿੱਚ ਅਜੇ ਕੋਈ ਫੈਸਲਾ ਜਿਹੜਾ ਉਹ ਨਹੀਂ ਲਿਆ ਗਿਆ। ਤੀਜਾ ਵੱਡਾ ਫੈਸਲਾ ਇਹ ਕੀਤਾ ਗਿਆ ਕਿ E P F O pension ਲੈਣ ਦੀ ਜਿਹੜੀ ਉਮਰ ਹੈ, ਹੱਦ ਹੈ, ਪਹਿਲਾਂ ਅਠਵੰਜਾ ਸਾਲ ਸੀ, ਹੁਣ ਉਹਨੂੰ ਘਟਾ ਕੇ ਜਿਹੜਾ ਪੰਜਾਹ ਸਾਲ ਕਰ ਦਿੱਤਾ ਗਿਆ। ਹਾਂ, ਜਿਹੜੇ ਨੇ ਜਲਦੀ ਪੈਨਸ਼ਨ ਸ਼ੁਰੂ ਹੋ ਜਾਏਗੀ ਤਾਂ ਉਹਦੇ ਨਾਲ ਪੈਨਸ਼ਨ ਪੈਸਾ ਘੱਟ ਵੀ ਮਿਲੇਗਾ, ਫਿਰ ਇਹ ਨੁਕਸਾਨ ਵੀ ਹੈ ਇਹਦੇ ਵਿੱਚ। ਤੇ ਚੌਥਾ ਜਿਹੜਾ ਇਹਦੇ ਵਿੱਚ ਬਦਲਾਅ ਕੀਤਾ ਗਿਆ ਕਿ ਜਿਹੜਾ ਪੈਨਸ਼ਨ ਸਿਸਟਮ ਨੂੰ ਪੂਰੀ ਤਰ੍ਹਾਂ E P F O ਨੂੰ ਜਿਹੜਾ ਡਿਜੀਟਲ ਕਰ ਦਿੱਤਾ ਗਿਆ ਹੈ। ਆਨਲਾਈਨ ਪੈਨਸ਼ਨ ਕਲੇਮ ਹੁਣ ਤੁਸੀਂ ਭਰ ਸਕਦੇ ਹੋ। ਪੀ E P F O ਦੀ ਵੈਬਸਾਈਟ ਜਾਂ ਇਹਦੀ ਮੋਬਾਈਲ ਐਪ ਤੇ ਲੌਗਇਨ ਕਰਕੇ ਤੁਸੀਂ ਆਪਣਾ ਸਾਰਾ ਜਿਹੜਾ ਪੈਨਸ਼ਨ ਸ਼ੁਰੂ ਹੋਣ ਤੋਂ ਲੈ ਕੇ ਪ੍ਰੋਸੈਸ ਹੈ, ਜਿਹੜਾ ਪਹਿਲਾਂ ਮਹੀਨੇ ਲੱਗ ਜਾਂਦੇ ਸੀ, ਹੁਣ ਕੁਝ ਹਫ਼ਤਿਆਂ ਦੇ ਵਿੱਚ ਹੀ ਤੁਹਾਡਾ ਜਿਹੜਾ ਪ੍ਰੋਸੈਸ ਹੈ ਪੂਰਾ ਹੋ ਜਾਏਗਾ ਤੇ ਨੌਕਰੀ ਛੱਡਣ ਤੋਂ ਤੁਰੰਤ ਬਾਅਦ ਜਿਹੜੀ ਤੁਹਾਡੀ ਪੈਨਸ਼ਨ ਹੈ ਉਹ ਸ਼ੁਰੂ ਬਹੁਤ ਘੱਟ ਸਮੇਂ ਵਿੱਚ ਹੋ ਜਾਏਗੀ। ਪੰਜਵਾਂ ਤੇ ਸਭ ਤੋਂ ਜ਼ਰੂਰੀ ਬਦਲਾਅ ਇਹਦੇ ਵਿੱਚ ਇਹ ਕੀਤਾ ਗਿਆ ਕਿ ਜਿਹੜੇ ਮੁਲਾਜ਼ਮ ਪ੍ਰਾਈਵੇਟ ਕੰਪਨੀਆਂ ਵਿੱਚ ਨੌਕਰੀਆਂ ਕਰਦੇ ਨੇ ਤੇ ਜਿਨ੍ਹਾਂ ਦਾ ਪ੍ਰੋਵੀਡੈਂਟ ਫੰਡ ਕੱਟਦਾ ਹੈ, ਜਦੋਂ ਕੰਪਨੀ ਚੇਂਜ ਕਰਦੇ ਨੇ, ਨੌਕਰੀ ਬਦਲੀ ਕਰਦੇ ਨੇ, ਤਾਂ ਪਿਛਲੀ ਕੰਪਨੀ ਦਾ ਡਾਟਾ ਜਿਹੜਾ ਨਵੀਂ ਕੰਪਨੀ ਦੇ ਵਿੱਚ ਬੜੇ ਚਿਰ ਆਉਂਦਾ ਹੀ ਨਹੀਂ ਸੀ, ਉਹਦੇ ਵਾਸਤੇ ਬੜੀਆਂ ਚਿੱਠੀਆਂ ਮੇਲਾਂ ਕਰਨੀਆਂ ਪੈਂਦਾ ਸੀ। ਹੁਣ ਜਿਹੜਾ ਸਿਸਟਮ ਇਹ ਬਣ ਗਿਆ ਕਿ ਆਪਣੇ ਆਪ ਤੁਹਾਡਾ ਪਿਛਲੀ ਕੰਪਨੀ ਦਾ ਡਾਟਾ ਨਵੀਂ ਕੰਪਨੀ ਦੇ ਵਿੱਚ ਸਾਰਾ ਰਿਕਾਰਡ ਦੇ ਵਿੱਚ ਚਲਾ ਜਾਏਗਾ। ਉਹ ਤੁਹਾਡਾ ਜਿਹੜਾ ਯੂ ਏ ਐਨ ਨੰਬਰ ਹੈ ਉਹ ਸੇਮ ਰਹੇਗਾ, ਤੁਹਾਨੂੰ ਇਹਦੇ ਵਾਸਤੇ ਹੁਣ ਕੁਝ ਨਹੀਂ ਕਰਨਾ ਪਏਗਾ। ਸੋ ਇਹ ਜਿਹੜੇ ਪੰਜ ਵੱਡੇ ਬਦਲਾਅ EMPLOYEES provident fund organisation ਦੇ ਵੱਲੋਂ ਕੀਤੇ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਰਮਚਾਰੀਆਂ ਦੇ ਭਵਿੱਖ ਤੇ ਇਹਦਾ ਮਾੜਾ ਚੰਗਾ ਘੱਟ ਵੱਧ ਕਿੰਨਾ ਅਸਰ ਪੈਂਦਾ, ਉਹ ਜਿਹੜੇ ਵੀ E P F O ਨਾਲ ਜੁੜੇ ਹੋਏ ਨੇ, ਜਾਣਕਾਰੀ ਰੱਖਦੇ ਨੇ, ਜਿਨ੍ਹਾਂ ਦਾ ਪੀ ਐਫ ਕੱਟਦਾ ਹੈ, ਜਿਹੜੇ ਪੈਨਸ਼ਨ ਲੈ ਰਹੇ ਨੇ, ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜਿਹੜੇ ਦੇ ਸਕਦੇ ਨੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।